ਅਮਰੀਕਾ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦੇ ਕਿ ਦੋ ਸਾਂਸਦਾਂ ਦੇ ਘਰ ਦੇ ਵਿੱਚ ਵੜ ਕੇ ਫਾਇਰਿੰਗ ਕੀਤੀ ਗਈ ਹੈ। ਪੁਲਿਸ ਦੀ ਵਰਦੀ ਦੇ ਵਿੱਚ ਹਮਲਾਵਰ ਆਉਂਦੇ ਨੇ ਔਰ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੇ ਇਸ ਘਟਨਾ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ। ਬਕਾਇਦਾ ਪੋਸਟ ਪਾ ਕੇ ਇਸ ਦੇ ਬਾਰੇ ਦੇ ਵਿੱਚ ਉਹਨਾਂ ਨੇ ਜਾਣਕਾਰੀ ਵੀ ਦਿੱਤੀ ਹੈ। ਤਾਂ ਅਮਰੀਕਾ ਦੇ ਦੋ ਸੰਸਦ ਨੇ, ਦੋ ਸੰਸਦਾਂ ਦੇ ਘਰ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਇੱਕ ਸੰਸਦ ਦੀ ਤੁਹਾਨੂੰ ਦੱਸ ਦਈਏ ਕਿ ਪਤਨੀ ਦੀ ਮੌਤ ਹੋ ਚੁੱਕੀ ਹੈ ਔਰ ਜਿਹੜੇ ਦੂਸਰੇ ਸੰਸਦ ਨੇ, ਜਿਨ੍ਹਾਂ ਦੇ ਦੂਜੇ ਘਰ ਦੇ ਵਿੱਚ ਫਾਇਰਿੰਗ ਹੋਈ ਹੈ, ਉਹ ਉਹ ਦੋਵੇਂ ਜਾਣੇ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਪੁਲਿਸ ਦੀ ਵਰਦੀ ਪਾ ਕੇ ਹਮਲਾਵਰ ਘਰ ਦੇ ਵਿੱਚ ਅ, ਸ਼ਾਮਲ ਹੋਏ ਸੀਗੇ। ਅਮਰੀਕਾ ਦੇ ਅ, ਮਿਨੀਸੋਟਾ ਦੇ ਵਿੱਚ ਦੋ ਡੈਮੋਕ੍ਰੈਟਿਕ ਸੰਸਥਾ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦਾਖਲ ਹੋ ਕੇ ਘਰ ਦੇ ਵਿੱਚ ਤੇ ਉਹਨਾਂ ਦੇ ਉੱਪਰ ਗੋਲੀ ਚਲਾਈ ਗਈ ਹੈ। ਅ, ਤੁਹਾਨੂੰ ਦੱਸ ਦਈਏ ਕਿ ਅ, ਪਹਿਲੇ ਜਿਹੜੇ ਨੇ ਡੈਮੋਕ੍ਰੈਟਿਕ ਸਟੇਟ ਅ, ਮਲੇਸਾ ਹੌਟਸਮੈਨ ਔਰ ਉਹਨਾਂ ਦੇ ਪਤੀ ਮਾਰਕ ਦੀ ਅ, ਮੌਤ ਹੋ ਚੁੱਕੀ ਦੱਸ ਰਹੀ ਹੈ ਔਰ ਦੂਜੇ ਜਿਹੜੇ ਸੰਸਦ ਨੇ ਅ, ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇੱਕ ਸੰਸਦ ਦੀ ਘਰਵਾਲੀ ਔਰ ਦੂਜੇ ਜ਼ਖਮੀ ਹੋ ਚੁੱਕੇ ਨੇ। ਤਾਂ ਇੱਥੇ ਸੰਸਥਾ ਨੂੰ, ਸਾਂਸਦ ਜਿਹੜੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ।